ਅੰਮ੍ਰਿਤਸਰ ਮਜੀਠਾ ਰੋਡ ਇੰਦਰਾ ਕਾਲੋਨੀ ਵਿਖੇ ਆਈਸਕਰੀਮ ਵੇਚਣ ਵਾਲੇ ਪ੍ਰਵਾਸੀ ਭਈਆ ਨੂੰ ਕੁੱਟ-ਕੁੱਟ ਕੇ ਕੀਤਾ ਬੁਰਾ ਹਾਲ। ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ। ਹਰਪਾਲ ਸਿੰਘ ਭੰਗੂ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਰਵੀ ਹੈ ਜੀ, ਮੈਂ ਇੰਦਰਾ ਕਲੋਨੀ ਮਜੀਠਾ ਰੋਡ ਦਾ ਰਹਿਣ ਵਾਲਾ। ਮੇਰੀ ਆਈਸਕ੍ਰੀਮ ਦੀ ਫੈਕਟਰੀ ਹੈ ਜੀ।
ਸਰ, ਕੀ ਗੱਲ ਹੋਈ ਰਾਤੀ?
ਰਾਤੀ ਬੰਦੇ ਪਏ ਆ ਜੀ, ਆਣ ਕੇ ਇਹਨਾਂ ਨੂੰ, ਭਈਆਂ ਨੂੰ ਮੇਰਿਆਂ ਨੂੰ, ਮੈਂ ਬਾਹਰ ਸੀ ਤੇ ਉਹਨਾਂ ਨੇ ਆਣ ਕੇ ਕੁੱਟਮਾਰ ਕੀਤੀ ਆ ਤੇ ਭਈਏ ਦਾ ਮੋਢਾ ਤੋੜਤਾ ਆ ਉਹਨਾਂ ਨੇ। ਤੇ
ਕੀ ਕੀ ਕਾਰਨ ਕੀ ਝਗੜੇ ਦਾ?
ਕਾਰਨ ਕੋਈ ਫੋਨ ਫੋਨ ਦਾ ਚੱਕਰ ਸੀ ਜੀ। ਉਹ ਕੋਈ ਇਹਨਾਂ ਦਾ ਉਹਨਾਂ ਦਾ ਯਾਰ ਹੀ ਪੰਦਰਾਂ ਸੌ ਰੁਪਏ 'ਚ ਫੋਨ ਦੇ ਕੇ ਗਿਆ ਇਹਨਾਂ ਨੂੰ ਤੇ ਦਸ ਪੰਦਰਾਂ ਮਿੰਟਾਂ ਬਾਅਦ ਹੀ ਉਹ ਬੰਦੇ ਆ ਗਏ ਆ ਤੇ ਉਹਨਾਂ ਨੇ ਆਣ ਕੇ ਫੋਨ ਮੰਗਿਆ। ਭਈਏ ਨੇ ਫੋਨ ਦੇ ਦਿੱਤਾ, ਕਹਿੰਦਾ ਜੀ ਮੇਰੇ ਪੰਦਰਾਂ ਸੌ ਰੁਪਏ ਤੁਸੀਂ ਦੇ ਦਿਓ ਤੇ ਆਪਣਾ ਫੋਨ ਲੈ ਲਓ। ਤੇ ਜਦੋਂ ਇਹਨੇ ਫੋਨ ਦੇ ਦਿੱਤਾ, ਇਹਨੇ ਪੰਦਰਾਂ ਸੌ ਮੰਗੇ ਆ, ਉਹਨਾਂ ਨੇ ਇਹਨੂੰ ਕੁੱਟਣਾ ਚਾਲੂ ਕਰਤਾ ਆ ਤੇ ਮਾਰ ਮਾਰ ਕੇ, ਮੇਰੇ ਕੋਲ ਵੀਡੀਓ ਰਿਕਾਰਡਿੰਗ ਆ ਜੀ ਸਾਰੀ, ਮੇਰੇ ਕੋਲ ਪਈ ਹੋਈ ਆ, ਮਾਰ ਮਾਰ ਫੱਟੀਆਂ ਦਾ ਮੋਢਾ ਤੋੜਤਾ ਉਹਨਾਂ ਨੇ।
ਕਿੰਨੇ ਕੁ ਬੰਦੇ ਆਏ ਸੀ ਭਾਜੀ?
ਬੰਦੇ ਪੰਦਰਾਂ ਸੋਲਾਂ ਬੰਦੇ ਸੀ ਜੀ।
ਹੂੰ।
ਕੋਈ ਪੁਰਾਣੀ ਰੰਜਿਸ਼ ਤੇ ਨਹੀਂ ਪਹਿਲੀ ਕੋਈ ਗੱਲਬਾਤ?
ਨਹੀਂ ਨਹੀਂ ਪੁਰਾਣੀ ਰੰਜਿਸ਼ ਕੋਈ ਨਹੀਂ ਹੈਗੀ ਜੀ। ਉਹ ਬੰਦੇ ਇੱਥੇ ਸਮਾਨ ਸਮੂਨ ਵੀ ਵੇਚਦੇ ਆ ਗੰਦ ਪਾਇਆ ਉਹਨਾਂ ਨੇ ਪੂਰੇ ਮਹੱਲੇ 'ਚ।
ਹੂੰ।
ਅ- ਦੋ ਤਿੰਨ ਦਿਨ ਪਹਿਲੋਂ ਵੀ ਉਹਨਾਂ ਨੇ ਇੱਟਾਂ ਉੱਟਾਂ ਚਲਾਈਆਂ ਆ।
ਕੀ ਰਿਕਾਰਡ ਕੀ ਬੰਦਿਆਂ ਦਾ?
ਬਹੁਤ ਜੀ, ਉਹ ਜੇਲੋਂ ਜੁਲੋਂ ਵੀ ਆਏ ਆ ਬੰਦੇ। ਉਹ ਬਹੁਤ ਜ਼ਿਆਦਾ ਉਹਨਾਂ ਦਾ ਇੱਥੇ ਮਹੱਲੇ 'ਚ ਗੰਦ ਆ, ਸਾਰਾ ਮਹੱਲਾ ਉਹਨਾਂ ਦੇ ਬਰਖਲਾਫ ਆ। ਤੁਸੀਂ ਕਹੋਗੇ ਤੇ ਸਾਰਾ ਮਹੱਲਾ ਇਕੱਠਾ ਹੋ ਕੇ ਆ ਜਾਏਗਾ ਜੀ, ਜਿੱਥੇ ਕਹੋਗੇ, ਕੋਈ ਚੱਕਰ ਨਹੀਂ।
ਤੁਹਾਡੀ ਫੈਕਟਰੀ ਅੰਦਰ ਕੁੱਟਮਾਰ?
ਹਾਂਜੀ, ਮੇਰੇ ਫੈਕਟਰੀ ਦੇ ਅੰਦਰ ਕੁੱਟਮਾਰ ਕੀਤੀ ਹੈ ਜੀ ਉਹਨਾਂ ਨੇ ਮੇਰੇ ਕੋਲ।
ਹੋਰ ਕੁਝ ਨੁਕਸਾਨ ਹੋਇਆ?
ਨਹੀਂ, ਬੰਦੇ ਦਾ ਹੀ ਨੁਕਸਾਨ ਹੈ ਜੀ, ਕੁਝ ਪੈਸੇ ਦੋ ਤਿੰਨ ਹਜ਼ਾਰ ਰੁਪਇਆ ਹੀ ਉਹਦਾ ਨੁਕਸਾਨ ਹੈ, ਬਾਕੀ ਕੋਈ ਨਹੀਂ।
ਕਿ ਬੰਦੇ ਕਿੰਨੇ ਸੀ ਤੁਹਾਡੇ ਫੈਕਟਰੀ ਜਿਹੜੇ?
ਮੇਰੇ ਤਿੰਨ ਚਾਰ ਬੰਦੇ ਸੀ ਜੀ ਅੰਦਰ ਫੈਕਟਰੀ, ਦੋ ਭਰਾ ਸੀ।
ਹੂੰ
ਪੁਲਿਸ ਕੰਪਲੇਂਟ ਕੀਤੀ ਹੈ?
ਹਾਂਜੀ, ਪੁਲਿਸ ਕੰਪਲੇਂਟ ਕਰ ਆਇਆ ਜੀ, ਪਰ ਪੁਲਿਸ ਨੇ ਕੋਈ ਕਾਰਵਾਈ ਕੀਤੀ ਨਹੀਂ ਫਿਲਹਾਲ ਜੀ। ਰਾਤੀ ਕੰਪਲੇਂਟ ਕਰਕੇ ਆਇਆ ਤੇ ਪੁਲਿਸ ਨੇ ਕੋਈ ਕਾਰਵਾਈ ਕੀਤੀ ਨਹੀਂ ਹਾਲੇ।
ਦੇਖਿਆ ਜਾ ਰਿਹਾ ਕਿ ਸੀਸੀਟੀਵੀ ਦੇ ਵਿੱਚ ਇੱਕ ਲੜਾ ਲੜਕਾ ਕੁੱਟ ਰਿਹਾ ਸੀ, ਉਹ ਕਹਿ ਰਿਹਾ ਸੀ।
ਹਾਂਜੀ, ਉਹਦੇ ਵਿੱਚ ਉਹਨਾਂ ਨੇ ਜਿਹੜੇ ਮੁੰਡੇ ਨੇ ਫੋਨ ਵੇਚਿਆ ਸੀ, ਜਿਹੜੇ ਮੁੰਡੇ ਨੇ ਫੋਨ ਵੇਚਿਆ ਭਈਏ ਨੂੰ, ਉਹਨੂੰ ਉਹਨਾਂ ਨੇ ਕੁੱਟਿਆ ਬਹੁਤ ਜ਼ਿਆਦਾ। ਉਹ ਵੀਡੀਓ ਦੇ ਵਿੱਚ ਤੁਹਾਨੂੰ ਸਾਫ਼ ਨਜ਼ਰ ਆਏਗਾ, ਬਹੁਤ ਕੁੱਟਿਆ ਆ। ਦੂਜੇ ਮੁੰਡੇ ਨੂੰ ਜਿਹੜਾ ਕੁੱਟਣ ਦਿਆ, ਉਹ ਦੂਜੇ ਮੁੰਡੇ ਨੂੰ ਕਹਿੰਦਾ ਮੇਰੀ ਵੀਡੀਓ ਬਣਾ ਇਹਦੀ ਕੁੱਟਦੇ ਦੀ, ਤੇ ਉਹ ਤੁਹਾਨੂੰ ਸਾਫ਼ ਵੀਡੀਓ ਦੇ ਵਿੱਚ ਨਜ਼ਰ ਆਏਗਾ ਉਹ ਕਿੱਦਾਂ ਕੁੱਟ ਰਿਹਾ ਉਹਨੂੰ ਜੀ। ਉਸ ਤੋਂ ਬਾਅਦ ਇਹਨਾਂ ਨੇ ਭਈਏ ਨੂੰ ਕੁੱਟਿਆ ਜੀ।
ਕੀ ਲੱਗਦਾ ਕਿ ਉਹਨਾਂ ਨੂੰ ਪ੍ਰਸ਼ਾਸਨ ਦਾ ਕੋਈ ਖੌਫ ਨਹੀਂ ਹੈਗਾ?
ਭਾਜੀ, ਬਿਲਕੁਲ ਨਹੀਂ ਹੈਗਾ ਜੀ। ਬਹੁਤ ਜ਼ਿਆਦਾ ਬੇੜਾ ਹਾਲ ਹੈ ਇੱਥੇ ਇੰਦਰਾ ਕਲੋਨੀ ਮਜੀਠਾ ਰੋਡ 'ਚ। ਸਮਾਨ ਸ਼ਰੇਆਮ ਵਿਕਣ ਦਿਆ ਇੱਥੇ, ਲੋਕਾਂ ਦੇ ਨਿਆਣੇ ਨਿੱਕੇ ਨਿੱਕੇ ਬਰਬਾਦ ਹੋ ਚੁੱਕੇ ਨੇ। ਪਰਮਾਤਮਾ ਸਰਕਾਰ ਨੂੰ ਇਹੋ ਹੀ ਆ ਅਪੀਲ, ਇਹਨਾਂ ਨੂੰ ਛੇਤੀ ਤੋਂ ਛੇਤੀ ਨੱਥ ਪਾਓ, ਨਹੀਂ ਤਾਂ ਆਉਣ ਵਾਲੀਆਂ ਪੀੜ੍ਹੀਆਂ ਨਸਲਾਂ ਲੋਕ ਖਰਾਬ ਹੋ ਜਾਣੀਆਂ ਸਾਰੀਆਂ।
ਕਿੰਨੇ ਕੁ ਮੁੰਡੇ ਅੰਦਰ ਐਂਟਰ ਹੋਏ?
ਪੰਦਰਾਂ ਸੋਲਾਂ ਮੁੰਡੇ ਸੀ ਜੀ ਅੰਦਰ, ਪੰਦਰਾਂ ਸੋਲਾਂ ਮੁੰਡੇ ਸੀ। ਇਸ ਕਰਕੇ ਪ੍ਰ- ਪ੍ਰਸ਼ਾਸਨ ਨੂੰ ਇਹੀ ਅਪੀਲ ਆ, ਇੰਦਰਾ ਕਲੋਨੀ 'ਚ ਨਸ਼ੇ ਤੇ ਲੱਤ ਪਾਈ ਜਾਵੇ, ਨਹੀਂ ਤੇ ਆਉਣ ਵਾਲਾ ਸਮਾਂ ਬਹੁਤ ਮਾੜਾ ਜੀ।
ਤੇ ਜਿਹੜੇ ਬੰਦੇ ਤੇ ਹਮਲਾ ਕੀਤਾ, ਉਹ ਕੀ ਕੰਮ ਕਰਦਾ ਸੀ?
ਮੇਰਾ ਕੋਲ ਆਈਸਕ੍ਰੀਮ ਦੀ ਰੇਹੜੀ ਲਾਉਂਦਾ ਜੀ, ਉਹ ਕੁਲਫੀਆਂ ਵੇਚਦਾ ਉਹ।
ਹਾਂਜੀ।
ਇਹਦੇ ਪੁਲਿਸ ਵਾ ਜਾਣਕਾਰੀ ਦਿੱਤੀ ਪੁਲਿਸ ਨੂੰ?
ਪੁਲਿਸ ਨੂੰ ਜਾਣਕਾਰੀ ਦਿੱਤੀ ਜੀ ਰਾਤੀ, ਪਰ ਪੁਲਿਸ ਨੇ ਕੋਈ ਹਾਲੇ ਫਿਲਹਾਲ ਕਾਰਵਾਈ ਹਾਲੇ ਤੱਕ ਤੇ ਕੋਈ ਕੀਤੀ ਨਹੀਂ ਹੈ ਜੀ।
ਕਿਸ ਤਰ੍ਹਾਂ ਦੀ ਕਾਰਵਾਈ ਦੀ ਸਮਝਦੇ?
ਕਾਰਵਾਈ ਜੀ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਉਹਨਾਂ ਨੂੰ ਜੋ ਉਹਨਾਂ ਨੇ ਕੀਤਾ, ਉਹਨਾਂ ਨੂੰ ਪੇ ਆਫ ਕਰਨਾ ਚਾਹੀਦਾ ਹੈ ਜੀ, ਜੋ ਉਹਨਾਂ ਨੇ ਕੀਤਾ ਹੈ ਗੱਲ।
ਸਰਕਾਰ ਕਹਿੰਦੀ ਨਸ਼ਾ ਖਤਮ ਹੋ ਰਿਹਾ।
ਨਹੀਂ ਜੀ, ਬਿਲਕੁਲ ਖਤਮ ਜੀ, ਕੁਝ ਨਹੀਂ ਹੈਗਾ ਜੀ। ਇਹ ਸਿਰਫ ਦਿਖਾਵੇ ਹੈਗੇ ਆ ਸਰਕਾਰਾਂ ਦੇ ਤੇ ਉਹ ਕਰਤਾ ਜੀ, ਉਹ ਕਰਤਾ, ਕੁਝ ਨਹੀਂ ਹੈ ਜੀ। ਇੱਥੇ ਸ਼ਰੇਆਮ ਵਿਕਦਾ, ਆਣਗੇ ਮਹੱਲੇ ਨੂੰ ਪੁੱਛੋ, ਤੁਹਾਨੂੰ ਕੱਲਾ ਕੱਲਾ ਘਰ ਦੱਸਣਗੇ ਕਿੱਥੇ ਕਿੱਥੇ ਸਮਾਨ ਵਿਕਦਾ ਜੀ।
ਕਿੰਨੇ ਪਰਚੇ ਦਰਜ ਟੋਟਲ?
ਉਹ ਉਸ ਬੰਦੇ ਦੇ ਉੱਤੇ ਮੇਰੇ ਉਹ ਉਹ ਬੰਦਾ ਉਹਦੇ ਉਹਦੇ ਭਰਾ ਹੈਗੇ ਬੰਦੇ ਦੇ, ਉਸ ਬੰਦੇ ਦੇ ਭਰਾ ਆ। ਉਹ ਬੰਦਾ ਵੀਡੀਓ ਦੇ ਵਿੱਚ ਨਹੀਂ ਹੈਗਾ, ਪਰ ਉਹਦੇ ਭਰਾ ਹੈਗੇ, ਉਹ ਬੰਦਾ ਨਹੀਂ ਹੈਗਾ ਵੀਡੀਓ ਦੇ ਵਿੱਚ।
वो कल बंदे आए थे फोन लेकर, फोन बेच रहे थे। फोन पंद्रह सौ तो बोल रहे थे, मेरे को मनाली घूमने जाना है, फोन ले लो, मेरे पैसे लोड है।
फोन किसका था?
वो फोन इधर ही का था, इंदिरा कॉलोनी के लड़के है, उसी के था वो।
आपने पंद्रह सौ का खरीदा था?
हाँ, पंद्रह सौ में इसको देकर फोन ले लिया और बाद में दस मिनट बाद गया, बंदे बुला के लाया और बोला कि मेरा फोन दे दो। मैं बोला अपना फोन ले लो, पैसा मेरा जो है दे दो।
हाँ।
और पैसा भी नहीं दिया, फोन भी ले लिया, ऊपर से सब कोई मिलकर मेरे को मारे हैं। मार के हाथ हम इधर दो बंदे थे नीचे और शादी पर थे।
आप कितने जने थे यहाँ?
किस चीज से मारा?
वो लक्कड़ का पड़ा था, वो डंडा, वो उसी डंड पड़ता लक्कड़ का, उसी से मारे हैं बहुत, थप्पड़ से मारे हैं।
मारा क्यों है आपको? पहले कोई बात हुई?
नहीं, पहले कोई बात नहीं था। हाँ।
सिर्फ आपने अपने पैसे मांगे थे?
हाँ, पैसे मांगे थे अपने से।
इसी चीज से मारा?
इसी से मारे हैं।
कितने लोग जख्मी हुए हैं?
जख्मी दो दो बंदे जख्मी हुए हैं।
क्या हुआ?
ज़्यादा ज़्यादा सीरियस मेरा ही जख्मी हुआ है, लेकिन उसका थोड़ा कम लगा, चोट कंधे पर लगा है।
ਬਾਂਹ ਕੀ ਤੋੜ ਦਿੱਤੀ ਗਈ ਤੁਹਾਡੀ?
हाँ, बात तोड़ दिए।
मेरा नाम श्याम कुमार है। गल बात ये हो गई महाराज, एक बंदे फ़ोन लेके आया था, वो फ़ोन पंद्रह सौ ने दे दिया था एक बंदे को। फिर वो बंदा पंद्रह सौ में ले लिया। फिर घंटे बाद में वो बंदे के फड़के दो चार बंदे और लेकर आए। फिर उसके नाल दस बारह बंदे और आ गए। उसने बोला कि मेरा फ़ोन दे दो, उसने फ़ोन फड़ा दिया। फिर कहता कि पैसे दे दो, वो पैसे नहीं देता, मार कूट करता, उसका पैसे भी ले गया पाँच हज़ार रुपये फड़ के और कूट मार किया, उसको बुरी तरह घायल कर देता उसको। शिवा कंपनी हैगी मजीठा रोड इंदिरा कॉलोनी।
ਜਾਣਕਾਰੀ ਦੇ ਦਿੱਤੀ ਹੈ?
हाँ जी महाराज, पुलिस ने जानकारी देते मैं।
ਜੀ।
मेरा तो मालिक वो तो भरा हैगा मेरा।
ਰਾਜ ਤੁਹਾਡਾ ਕੀ ਕਿਹਾ, ਕੀ ਹੈ?
हाँ। डॉक्टर ने के डॉक्टर ने कार्रवाई किया हल।
ਕਾਰਵਾਈ ਕਰ ਰਿਹਾ।
ਰਾਤੀ ਕੰਪਲੇਂਟ ਆਈ ਸੀਗੀ ਰੋਹਿਤ ਕੁਮਾਰ ਵੱਲੋਂ। ਇਹ ਕੋਈ ਮੋਬਾਈਲ ਦਾ ਲੈਣ ਦੇਣ ਦਾ ਮਾਮਲਾ ਇਹਨਾਂ ਦਾ, ਤੇ ਤਫਤੀਸ਼ ਕਰਕੇ, ਤਸਦੀਕ ਕਰਕੇ ਜਿਹੜੀ ਵੀ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਸਟਾਰਟ ਕਰਕੇ ਦੇ।
ਡਾਟ ਕੱਟ ਕੇ ਦੇ ਦਿੱਤਾ ਜੀ ਰਾਤ ਦਾ। ਹਾਂਜੀ।
ਕੋਈ ਸੀਸੀਟੀਵੀ ਆਈ ਆਪਣੇ ਕੋਲ?
ਨਹੀਂ, ਉਹ ਜਾਂਚ ਕਰ ਰਹੇ ਆ ਜੀ। ਹਾਂ, ਉਹਦੀ ਜਾਂਚ ਕਰ ਰਹੇ ਆ ਸਰ।
ਤੇ ਕੀ ਕਾਰਵਾਈ ਕੀਤੀ ਜਾਏਗੀ?
ਜਿਹੜੀ ਵੀ ਕੋਈ ਸਾਹਮਣੇ ਗੱਲ ਆਏਗੀ ਤਫਤੀਸ਼ ਦੇ ਵਿੱਚ, ਉਹ ਕਾਨੂੰਨੀ ਕਾਰਵਾਈ ਕੀਤੀ ਜਾਊਗੀ।